ਅੱਜ ਨਾ ਮੈਂ ਭਾਜੀ ਨੂੰ ਪੁੱਛ ਹੀ ਲੈਣਾ ਆ ਵੀ ਜੇ ਤੁਸੀਂ ਸਾਰਾ ਕੁਝ ਅੱਧਾ ਅੱਧਾ ਨਾਂ ਕਰਾਇਆ ਸੀਗਾ ਤੇ ਫਿਰ ਮੈਨੂੰ ਪਹਿਲਾਂ ਹੀ ਦੱਸ ਦਿੰਦੇ। ਜੇ ਭਾਜੀ ਸੱਚੇ ਹੋਏ ਨਾ ਤੇ ਮੈਂ ਗੋਪੀ ਦੀਦੀ ਨੂੰ ਜ਼ਰੂਰ ਪੁੱਛਣਾ ਆ ਵੀ ਤੂੰ ਸਾਡੇ ਘਰ ਲੜਾਈ ਕਿਉਂ ਪਾਈ। ਤੇ ਜੇ ਭਾਜੀ ਸੱਚੇ ਨਾ ਹੋਏ ਫਿਰ ਮੈਂ ਦੀਦੀ ਨੂੰ ਵੀ ਜ਼ਰੂਰ ਪੁੱਛਣਾ ਵਾ ਵੀ ਤੁਸੀਂ ਕਾਹਤੋਂ ਇਦਾਂ ਕਹਿੰਦੇ ਰਹੇ ਕਿ ਅੱਧਾ ਅੱਧਾ ਕੀਤਾ ਆ ਸਾਰਾ ਕੁਝ। ਪਰ ਮੈਂ ਪੁੱਛੂੰਗੀ ਜ਼ਰੂਰ ਅੱਜ ਭਾਜੀ ਨੂੰ। ਕੰਮ ਕਰ ਲਾਂ, ਫਿਰ ਜਾ ਕੇ ਭਾਜੀ ਨੂੰ ਪੁੱਛਦੀ ਆ।
ਕਹਿੰਦਾ ਕੀ ਕਰਦੀ ਆ?
ਭਾਜੀ ਕੁਛ ਨਹੀਂ ਆ, ਇਹਨੇ ਖਲਾਰਾ ਜਿਹਾ ਬੜਾ ਪਾਇਆ ਸੀਗਾ ਤੇ ਮੈਂ ਕਿਹਾ ਝਾੜੂ ਲਾ ਕੇ ਨਾ ਇਕੱਠਾ ਕਰ ਦਿੰਨੀ ਆ ਉੱਥੇ ਇੱਕ।
ਹਾਂ, ਨਹੀਂ ਚੱਲ ਵਧੀਆ ਕਰਦੀ।
ਹਾਂ, ਤੇ ਅੱਜ ਤੁਸੀਂ ਜਾਣਾ ਨਹੀਂ?
ਨਾ, ਅੱਜ ਵਿਹਲਾ ਹੀ, ਅੱਜ ਮੈਂ ਕਿਤੇ ਵੀ ਨਹੀਂ ਜਾਣਾ, ਘਰ ਹੀ ਰਹਿਣਾ ਅੱਜ ਤੇ।
ਠੀਕ। ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ ਭਾਜੀ।
ਪੁੱਛ, ਭਾਵੇਂ ਇੱਕ ਦੀਆਂ ਦੋ ਪੁੱਛ, ਪੁੱਛਣ ਕੀ ਆ?
ਉਦਾਂ ਮੇਰੇ ਮਨ ਜਿਹਾ ਚ ਹੀ ਆਈ ਜਾਣ ਡਈ ਸੀ ਗੱਲ।
ਨਹੀਂ, ਜਿਹੜੀ ਗੱਲ ਮਨ ਚ ਆਉਂਦੀ ਹੋਵੇ ਬੰਦੇ ਨੂੰ ਪੁੱਛਣੀ ਚਾਹੀਦੀ ਹੈ।
ਭਾਜੀ ਉਹ ਭਲਾ ਜਿਹੜੀ ਆਪਣੇ ਸੀਗੀ ਰਜਿਸਟਰੀਆਂ ਕਰਵਾਈਆਂ ਤੁਸੀਂ, ਤੇ ਉਹ ਸੱਚੀ ਸਾਰਾ ਕੁਝ ਅੱਧਾ ਅੱਧਾ ਕਰਾਇਆ ਵਾ?
ਹਾਂ, ਹਾਂ, ਸਾਰਾ ਮੈਂ ਅੱਧੋ ਅੱਧੀ ਕਰਾਉ ਤਾਂ ਪਹਿਲੇ ਦਿਨ ਤੋਂ ਹੀ ਮੈਂ ਕਰਾਤਾ ਸੀ ਇਦਾਂ।
ਤੇ ਫਿਰ ਤੁਸੀਂ ਉਦੋਂ ਕਿਉਂ ਨਹੀਂ ਦੱਸਦੇ ਹੁੰਦੇ ਸੀ ਜਦੋਂ ਕੋਈ ਵੀ ਗੱਲ ਹੁੰਦੀ ਹੈ, ਤੁਸੀਂ ਕਹਿੰਦੇ ਕਿਉਂ ਨਹੀਂ ਆ?
ਨਹੀਂ, ਮੈਂ ਪਾਈ ਸੀ ਬਾਹਰਲੇ ਨੂੰ, ਉਹਦੇ ਫੋਟੋ ਪਾ ਦਿੰਦਾ ਨਾਲ ਕਾਪੀ।
ਅੱਛਾ ਅੱਛਾ ਅੱਛਾ।
ਤੈਨੂੰ ਦੱਸਿਆ ਨਹੀਂ ਉਹਨੇ?
ਨਹੀਂ, ਮੈਨੂੰ ਨਹੀਂ ਦੱਸਿਆ।
ਅੱਛਾ, ਚੱਲ ਹੋ ਸਕਦਾ ਨਾ ਦੱਸਿਆ ਹੋਊ ਮੈਨੂੰ, ਪਰ ਮੈਂ ਪਾਤੀ ਸੀ।
ਹਾਂ, ਉਹ ਦੀਦੀ ਮੈਨੂੰ ਕਹਿਣ ਡਏ ਸੀ, ਕਹਿੰਦੇ ਭਾਜੀ ਤੇਰੇ ਕਹਿਣ ਡਏ ਆ ਕਿ ਸਾਰਾ ਕੁਝ ਅੱਧਾ ਅੱਧਾ ਹੀ ਆ, ਵੀ ਰਜਿਸਟਰੀਆਂ ਕਰਵਾਈਆਂ ਵਾ, ਵੇਖ ਲਾ। ਤੇ ਵੇਖਣੀਆਂ ਤੇ ਚੱਲ ਮੈਂ ਕੀ ਸੀ ਉਦਾਂ ਹੀ।
ਹੂੰ। ਨਹੀਂ, ਜੇ ਤੂੰ ਦੇਖਣੀ ਆ ਮੈਂ ਦਿਖਾ ਦਿੰਦਾ।
ਨਹੀਂ ਨਹੀਂ, ਦੇਖਣੀਆਂ ਕੀ ਭਾਜੀ ਤੁਹਾਡੇ ਤੇ।
ਦੇਖ ਲੈ ਜੇ ਦੇਖਣੀ ਮੈਂ ਲੈ ਆਉਣਾ, ਅੰਦਰ ਪਈਆਂ, ਅਸੀਂ ਲਿਆ ਦੇਣਾ ਜੇ ਦੇਖਣੀ।
ਨਹੀਂ ਨਹੀਂ, ਮੈਂ ਨਹੀਂ ਵੇਖਣੀਆਂ।
ਹਾਂ,
ਮੈਨੂੰ ਤੇ ਬਸ ਉਹ ਸੀਗਾ ਕਿ ਸ਼ਾਇਦ ਮਤਲਬ ਨਹੀਂ ਕਰਾਇਆ ਹੋਣਾ ਅੱਧਾ ਅੱਧਾ।
ਲੈ ਇਦਾਂ ਹੋ ਸਕਦੀ ਹੈ ਕਿਤੇ? ਇਦਾਂ ਫਿਰ ਉਹ ਗੁਰਸਾਹਿਬ ਹੋਣ ਵਾਲੀ ਗੱਲ ਬਣ ਗਈ ਫਿਰ ਤੇ। ਇਹ ਤਾਂ ਹਾਂ, ਨਹੀਂ ਮੈਨੂੰ
ਉਹ ਤਾਂ ਹੈਗਾ ਹੀ ਆ ਫਿਰ, ਮੈਂ ਤਾਂ ਗੋਪੀ ਦੀਦੀ ਦੀਆਂ ਗੱਲਾਂ 'ਚ ਹੀ ਆਈ ਸੀਗੀ।
ਮੈਨੂੰ ਪਤਾ ਨਾ ਅੱਗੇ ਚੱਲ ਕੇ ਇਹ ਗੱਲਾਂ ਤੇ ਸ਼ੁਰੂ ਹੋ ਜਾਂਦੀਆਂ। ਮੈਂ ਇਹਦਾ ਪਹਿਲਾਂ ਹੀ ਇੰਤਜ਼ਾਮ ਕੀਤਾ ਸੀ ਸ਼ੁਰੂ ਤੋਂ। ਜਦੋਂ ਇਦਾਂ ਦੀ ਗੱਲਬਾਤ ਸੀ ਤੂੰ ਮੈਨੂੰ ਪਹਿਲਾਂ ਪੁੱਛ ਲੈਂਦੀ।
ਉਦਾਂ ਹੀ ਭਾਜੀ ਮੇਰਾ ਜੀਅ ਨਹੀਂ ਕਰਦਾ ਸੀ ਤੁਹਾਡੇ ਨਾਲ ਕੋਈ ਗੱਲ ਕਰਨ ਨੂੰ ਇਦਾਂ ਦੀ। ਪਹਿਲਾਂ ਤਾਂ ਮੈਨੂੰ ਲੱਗਦਾ ਰਿਹਾ ਕਿ ਨਹੀਂ ਸਾਰਾ ਕੁਝ ਠੀਕ ਆ, ਤੇ ਫਿਰ ਹੁਣ ਜਦੋਂ ਮੈਨੂੰ ਵਾਰ-ਵਾਰ ਦੀਦੀ ਕਹੀ ਜਾਂਦੇ ਸੀ, ਕਹੀ ਜਾਂਦੇ ਸੀ ਨਾ, ਇੱਕ ਦੀਦੀ ਵੀ ਬੜਾ ਖਿੱਚਦੇ ਸੀ ਜਦੋਂ ਮੈਂ ਕੋਈ ਗੱਲ ਪੁੱਛਦੀ ਸੀ, ਤੇ ਫਿਰ ਮੈਨੂੰ ਉਹ ਇਹਨਾਂ ਗੱਲਾਂ ਕਰਕੇ ਉਹ ਗੋਪੀ ਦੀਦੀ ਤੇ ਯਕੀਨ ਹੋਣ ਲੱਗ ਪਿਆ।
ਅੱਛਾ। ਨਹੀਂ ਤਾਂ ਜੇ ਕੋਈ ਮਨ ਦੇ ਵਿੱਚ ਗੱਲ ਹੋਵੇ, ਯਕੀਨ ਤਾਂ ਚੱਲ ਜਿਹੜਾ ਹੋਣ ਲੱਗ ਗਿਆ ਸੋ ਹੋਣ ਲੱਗ ਗਿਆ, ਪਰ ਜੇ ਤੇਰੇ ਦਿਲ 'ਚ ਗੱਲ ਸੀ ਤੂੰ ਪੁੱਛ ਲੈਂਦੀ ਨਾ, ਪੁੱਛ ਕੇ ਉਸੇ ਵੇਲੇ ਗੱਲ ਕਲੀਅਰ ਹੋ ਜਾਂਦੀ ਹੈ।
ਹਾਂ, ਇਹ ਤਾਂ ਮੇਰੀ ਚਲੋ ਗਲਤੀ ਹੈ, ਮੈਨੂੰ ਉਸੇ ਵੇਲੇ ਪੁੱਛ ਲੈਣਾ ਚਾਹੀਦਾ ਸੀ। ਫਿਰ ਮੈਨੂੰ ਇਹ ਹੋ ਗਿਆ ਕਿ ਤੁਸੀਂ ਗੁੱਸਾ ਕਰ ਲਓਗੇ ਕਿ ਇਹ ਵਾਰ-ਵਾਰ ਪੁੱਛਦੀ ਰਹਿੰਦੀ ਸਾਨੂੰ।
ਨਹੀਂ, ਇਹ ਇਹਦੇ ਤੋਂ ਵੱਡਾ ਗੁੱਸਾ ਕਿਹੜਾ ਹੋ ਸਕਦਾ ਹੈ ਜਿਹੜਾ ਉਹ ਇੰਨੇ ਦਿਨ ਤੁਸੀਂ ਆਪਸ 'ਚ ਲੜਦੀਆਂ ਰਹੀਆਂ, ਇਹ ਤੋਂ ਵੱਡਾ ਗੁੱਸਾ ਥੋੜ੍ਹਾ ਜਿਹਾ ਪੁੱਛਣ 'ਚ ਕੀ ਹਰਜ ਹੋ ਜਾਣਾ ਸੀ? ਪੁੱਛ ਲੈਂਦੀ ਤੇ ਇੰਨਾ ਗੁੱਸਾ ਨਹੀਂ ਸੀ ਆਉਣਾ ਜਿੰਨਾ ਉਦਾਂ ਆਇਆ।
ਲੜ ਲੜ ਕੇ ਤੁਸੀਂ ਸਾਰਿਆਂ ਨੂੰ ਦਿਖਾਇਆ ਵੀ ਅਸੀਂ ਲੜਦੀਆਂ ਆ।
ਉਹ ਤਾਂ ਭਾਜੀ ਮੇਰੀ ਗਲਤੀ ਹੈਗੀ ਆ ਵੀ ਮੈਂ ਗਲਤ ਸੀਗੀ, ਮੈਂ ਉਹਨਾਂ ਦੇ ਪਿੱਛੇ ਲੱਗ ਗਈ। ਉਹ ਗੋਪੀ ਦੀਦੀ ਨੇ ਗੱਲ ਹੀ ਇਦਾਂ ਕਰਨੀ, ਪਹਿਲਾਂ ਪਹਿਲਾਂ ਤਾਂ ਮੈਂ ਮੰਨਦੀ ਨਹੀਂ ਹੁੰਦੀ ਸੀ ਉਹਨਾਂ ਦੀ ਗੱਲ ਨੂੰ, ਤੇ ਫਿਰ ਮੈਨੂੰ ਯਕੀਨ ਜਿਹਾ ਹੋਣ ਲੱਗ ਪਿਆ ਜਦੋਂ ਉਹਨਾਂ ਨੇ ਕੋਈ ਗੱਲ ਕਰਨੀ ਤੇ ਉਦਾਂ ਹੀ ਜਦੋਂ ਮੈਂ ਆ ਕੇ ਕੋਈ ਘਰ ਕੰਮ ਕਰਨ ਲੱਗਣਾ ਤੇ ਦੀਦੀ ਨੇ ਮੈਨੂੰ ਪੁੱਛੀ ਜਾਣਾ, ਤੂੰ ਕਿੱਥੋਂ ਆਈ, ਤੂੰ ਕਿੱਥੇ ਗਈ। ਫਿਰ ਮੈਨੂੰ ਹੋਣਾ ਕਿ ਵਾਕਈ।
ਨਹੀਂ, ਬਾਹਰਲਾ ਜਦੋਂ ਬੰਦਾ ਆਉਂਦਾ ਨਾ, ਫਿਰ ਉਹ ਤੇ ਇਦਾਂ ਕਰਦਾ ਹੀ ਹੁੰਦਾ ਘਰ ਪਾੜਨ ਵਾਸਤੇ। ਉਹ ਤੇ ਇਦਾਂ ਦੀਆਂ ਗੱਲਾਂ ਬਣਾਉਂਦਾ ਵੀ ਤੈਨੂੰ ਉਹ ਨਹੀਂ ਪੁੱਛਦਾ, ਉਹ ਨਹੀਂ ਪੁੱਛਦਾ। ਤੁਸੀਂ ਆਪਣਾ ਦਿਮਾਗ ਵਰਤਣਾ ਹੁੰਦਾ ਨਾ।
ਹਾਂ, ਇਹ ਤੇ ਹੈ ਆ, ਮੈਨੂੰ ਚਾਹੀਦਾ ਤੇ ਆਪਣਾ ਦਿਮਾਗ ਵਰਤਣਾ ਸੀ, ਪਰ ਮੈਨੂੰ ਲੱਗਦਾ ਸੀ ਮੈਂ ਜ਼ਿਆਦਾ ਹੁਸ਼ਿਆਰ ਆ, ਮੈਨੂੰ ਪਤਾ ਲੱਗ ਜਾਣਾ ਸਾਰਾ ਕੁਝ ਹੀ।
ਪਰ ਇਦਾਂ ਦੀ ਹੁਸ਼ਿਆਰੀ ਆ ਪਰਿਵਾਰ ਤੇ ਨਹੀਂ ਚੱਲਦੀ ਹੁੰਦੀ। ਜੇ ਤੈਨੂੰ ਕੋਈ ਸ਼ੱਕ ਸੀ ਤੂੰ ਸਿੱਧਾ ਮੈਨੂੰ ਪੁੱਛ ਲੈਂਦੀ ਤੇ ਮੈਂ ਤੈਨੂੰ ਅੱਗੇ ਤੋਂ ਅੱਗੇ ਕਦੀ ਕੋਈ ਲੁਕੋਇਆ ਜਿਹੜਾ ਲੁਕਾਉਣਾ ਸੀ? ਮੈਨੂੰ ਤਾਂ ਸੀਗਾ ਵੀ ਤੈਨੂੰ ਪਤਾ ਹੀ ਹੋਣਾ ਵਾ, ਮੈਂ ਇਸੇ ਗੱਲ 'ਚ ਹੀ ਰਹਿ ਗਿਆ।
ਹਾਂ, ਮੇਰੀ ਗਲਤੀ ਤਾਂ ਹੈ ਭਾਜੀ, ਇਹ ਮੈਨੂੰ ਪੁੱਛਣਾ ਚਾਹੀਦਾ ਸੀਗਾ।
ਹਾਂ, ਨਹੀਂ, ਪੁੱਛ ਲੈਣਾ ਚਾਹੀਦਾ ਵਾ। ਜੇ ਕੋਈ ਗੱਲ ਮਨ ਦੇ ਵਿੱਚ ਹੋਵੇ ਤਾਂ ਉਹਨੂੰ ਕਲੀਅਰ ਕਰ ਲਓ ਉਸੇ ਟਾਈਮ, ਕਿਉਂਕਿ ਜਾਂ ਗਾਂਹ ਚੱਲ ਕੇ ਉਹ ਫਿਰ ਵੱਡੀ ਬਣ ਜਾਂਦੀ ਹੈ। ਨਾਲੇ ਮੈਂ ਨਾ ਇਹ ਗੱਲ ਗੁਰਸਾਹਿਬ ਹੋਣਾ ਤੋਂ ਸਿੱਖ ਲਈ ਸੀ, ਜਿਹੜਾ ਉਹਨਾਂ ਦੇ ਪਰਿਵਾਰ ਦੇ ਵਿੱਚ ਇਹ ਆ ਨਾ, ਉਹ ਜੋ ਵੀ ਆਪਣੀ ਮਾਤਾ ਦੇ ਨਾਮ ਕਰਵਾਈ ਜਾਂਦੇ ਸੀ। ਤੇ ਗੋਪੀ ਨੂੰ ਲੱਗਦਾ ਸੀਗਾ ਵੀ ਸ਼ਾਇਦ ਉਹਦੇ ਤੋਂ ਬਾਅਦ ਇਹ ਆਪਣੇ ਨਾਂ ਸਾਰੀ ਕਰਵਾ ਲਏਗਾ, ਪਰ ਇਦਾਂ ਕੁਝ ਵੀ ਨਹੀਂ ਸੀਗਾ।
ਅੱਛਾ।
ਪਰ ਉਹਨਾਂ ਨੇ ਇਸੇ ਕੇ ਚੱਕਰ ਦੇ ਵਿੱਚ ਆਪਣਾ ਘਰ ਪਾੜਤਾ। ਮੈਂ ਇਹ ਸਭ ਉੱਥੋਂ ਸਿੱਖ ਲਿਆ ਸੀ ਕਿ ਆਪਾਂ ਇਹ ਕੰਮ ਹੋਣ ਨਹੀਂ ਮੈਂ ਦੇਣਾ ਆਪਣੇ ਪਰਿਵਾਰ 'ਚ।
ਅੱਛਾ, ਤੁਸੀਂ ਤਾਂ ਹੀ ਫਿਰ ਸਾਰਾ ਕੁਝ ਪਹਿਲਾਂ ਹੀ ਅੱਧਾ ਅੱਧਾ ਕਰੀ ਗਏ ਨਾ।
ਮੈਂ ਪਹਿਲਾਂ ਹੀ ਅੱਧਾ ਅੱਧਾ ਕਰਦਾ ਰਿਹਾ, ਮੈਂ ਕੋਈ ਇਹਦੇ ਵਿੱਚ 1 ਰੁਪਈਏ ਦੀ ਹੇਰਾ ਫੇਰੀ ਨਹੀਂ ਕੀਤੀ ਹੈਗੀ।
ਨਹੀਂ ਭਾਜੀ, ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਵੀ ਤੁਸੀਂ ਹੇਰਾਫੇਰੀ ਨਹੀਂ ਕੀਤੀ, ਪਰ ਉਹ ਗੋਪੀ ਦੀਦੀ ਨੇ ਕੰਨ ਹੀ ਇਦਾਂ ਭਰੇ ਸੀਗੇ। ਤੇ ਹੁਣ ਕੋਈ ਗੱਲ ਨਹੀਂ, ਜਦੋਂ ਗੋਪੀ ਦੀਦੀ ਮੈਨੂੰ ਮਿਲੇ ਨਾ ਤੇ ਹੁਣ ਮੈਂ ਉਹਨਾਂ ਨੂੰ ਪੁੱਛੂੰਗੀ ਚੰਗੀ ਤਰ੍ਹਾਂ ਵੀ ਘਰ ਕਾਹਤੋਂ ਸਾਡੇ ਲੜਾਈ ਪਾਉਣ ਡਏ ਸੀਗੇ।
ਵੀ ਤਾਂ ਆਪਣਾ ਵੀ ਦਿਮਾਗ ਵਰਤਣਾ ਚਾਹੀਦਾ। ਜੇ ਮਨ ਦੇ ਵਿੱਚ ਕਿਤੇ ਵੀ ਕੋਈ ਗੱਲ ਆਵੇ ਨਾ ਜ਼ਿੰਦਗੀ 'ਚ ਤੇ ਪੁੱਛ ਲੈਣੀ ਆ। ਇੱਦਾਂ ਛੋਟੀ ਛੋਟੀ ਗੱਲ ਤੇ ਪਰਿਵਾਰ ਨਹੀਂ ਪਾੜ ਕੇ ਰੱਖ ਦਈਦਾ ਹੁੰਦਾ।
ਨਹੀਂ, ਅੱਗੇ ਤੋਂ ਮੈਂ ਪੁੱਛਿਆ ਕਰੂੰਗੀ। ਮੈਂ ਪੁੱਛ ਲਿਆ ਕਰੂੰਗੀ, ਜਿਹੜੀ ਵੀ ਗੱਲ ਮੈਨੂੰ ਬਾਹਰੋਂ ਪਤਾ ਲੱਗੂਗੀ ਮੈਂ ਜ਼ਰੂਰ ਕਰਿਆ ਕਰੂੰਗੀ ਆ ਕੇ।
ਹਾਂ ਹਾਂ।
ਬਾਕੀ ਮੈਨੂੰ ਇਹ ਸੀਗਾ ਕਿ ਦੀਦੀ ਕਰਦੇ ਹੋਣੇ ਆ ਤੁਹਾਡੇ ਨਾਲ ਤੇ ਫਿਰ ਤੁਸੀਂ ਗਲਤ ਹੀ ਆ, ਤਾਂ ਹੀ ਨਹੀਂ ਤੁਸੀਂ ਮੇਰੇ ਤੋਂ ਪੁੱਛਦੇ ਆ ਕੇ।
ਨਹੀਂ ਨਹੀਂ, ਮੈਂ ਇੱਦਾਂ ਦਾ ਕੁਛ ਨਹੀਂ ਕੀਤਾ। ਤੇ ਨਾਲੇ ਜਦੋਂ ਵੀ ਕੋਈ ਤੇਰੇ ਦਿਲ ਦੇ ਵਿੱਚ ਗੱਲ ਹੋਵੇ ਨਾ ਤਾਂ ਮੈਨੂੰ ਸਿੱਧਾ ਪੁੱਛ ਲੈਣਾ ਵਾ। ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ ਵੀ ਮੈਂ ਕੀ ਸੋਚੂ ਕੀ, ਪੁੱਛ ਲਓ, ਉਹ ਮੈਨੂੰ ਚੰਗਾ ਆ। ਪਰ ਜੇ ਕੋਈ ਬਾਹਰਲਾ ਬੰਦਾ ਗੱਲ ਕਰਦਾ ਫਿਰ ਮੈਨੂੰ ਦੁੱਖ ਆਉਂਦਾ।
ਨਹੀਂ ਭਾਜੀ, ਮੈਂ ਗਾਂਹ ਤੋਂ ਆਪ ਹੀ ਪੁੱਛਿਆ ਕਰੂੰਗੀ, ਜੇ ਮੈਨੂੰ ਕਿਸੇ ਨੇ ਕੁਛ ਕਿਹਾ ਨਾ ਮੈਂ ਤੁਹਾਨੂੰ ਪੁੱਛਿਆ ਕਰੂੰਗੀ ਆ ਕੇ।
ਹਾਂ। ਹੂੰ। ਚੱਲ ਠੀਕ ਆ, ਹੁਣ ਕਰੋ ਆਪਣਾ ਕੰਮ ਕੁਮ ਹੈਂ।
ਹਾਂਜੀ ਭਾਜੀ।
ਹਾਂ, ਠੀਕ।
ਠੀਕ। ਹੁਣ ਜੇ ਮੈਨੂੰ ਕਿਤੇ ਗੋਪੀ ਦੀਦੀ ਮਿਲ ਪਏ ਨਾ ਰਸਤੇ ਦੇ ਵਿੱਚ, ਜਾਂ ਫਿਰ ਮੈਨੂੰ ਉਹਨਾਂ ਦੇ ਘਰੇ ਕਿਉਂ ਨਾ ਜਾਣਾ ਪਵੇ, ਇੱਕ ਵਾਰੀ ਤਾਂ ਮੈਂ ਉਹਨਾਂ ਨੂੰ ਜ਼ਰੂਰ ਪੁੱਛਣਾ ਵੀ ਤੁਸੀਂ ਸਾਡੇ ਘਰੇ ਲੜਾਈ ਕਿਉਂ ਪਵਾਉਣ ਲੱਗੇ ਸੀਗੇ। ਇਹ ਸ਼ੁਕਰ ਹੋਇਆ ਕਿ ਦੀਦੀ ਨੇ ਗੱਲ ਕਰ ਲਈ ਸੀਗੀ ਭਾਜੀ ਦੇ ਨਾਲ ਤੇ ਉਹ ਸਾਰੀ ਗੱਲ ਖੁੱਲ੍ਹ ਗਈ ਵੀ ਰਜਿਸਟਰੀਆਂ ਜਿਹੜੀਆਂ ਕਰਾਈਆਂ ਅੱਧੀਆਂ ਅੱਧੀਆਂ ਸਾਰੀ ਚੀਜ਼ਾਂ। ਚੱਲ ਇੰਨੇ ਨਾਲ ਸਾਡਾ ਘਰ ਤਾਂ ਬਚ ਗਿਆ।
ਹੁਣ ਇਹ ਆ ਕਿ ਭਾਜੀ ਤੇ ਦੀਦੀ ਪਤਾ ਨਹੀਂ ਮੈਨੂੰ ਮਾਫ ਵੀ ਕਰਨਗੇ ਕਿ ਨਹੀਂ, ਪਹਿਲਾਂ ਵਾਂਗੂ ਸਾਡੇ 'ਚ ਪਿਆਰ ਵੀ ਰਹੂ ਕਿ ਨਾ। ਹੁਣ ਦੀਦੀ ਦੇ ਪਿੱਛੇ ਲੱਗ ਕੇ ਏਡੀ ਵੱਡੀ ਗਲਤੀ ਤਾਂ ਮੈਂ ਕਰ ਦਿੱਤੀ ਨਾ। ਇੱਕ ਵਾਰੀ ਤਾਂ ਮੈਂ ਗੋਪੀ ਦੀਦੀ ਨੂੰ ਜ਼ਰੂਰ ਪੁੱਛੂੰ, ਕੰਮ ਕਰ ਲਾਂ, ਫਿਰ ਵੇਖਦੀ ਆ ਜਾ ਕੇ। ਜੇ ਘਰੇ ਮਿਲ ਪਏ ਤਾਂ ਠੀਕ, ਜੇ ਰਾਹ 'ਚ ਮਿਲ ਪਏ ਤਾਂ ਵੀ ਪੁੱਛਣਾ ਜ਼ਰੂਰ ਉਹਨਾਂ ਨੂੰ ਮੈਂ।
ਇਹ ਪਤਾ ਨਹੀਂ ਅੱਜ ਪਿੰਦਰ ਕੀ ਸਲਾਹਾਂ ਕਰਦੀ ਪਈ ਆ ਸਰਗੁਣ ਦੇ ਪਾਪਾ ਨਾਲ। ਮੈਨੂੰ ਲੱਗਦਾ ਹੈ ਕਿ ਅੱਜ ਫੇਰ ਨਾ ਕੋਈ ਕਲੇਸ਼ ਪੈ ਜਾਵੇ। ਅੱਗੇ ਤਾਂ ਮੇਰੇ ਨਾਲ ਹੀ ਲੜਦੀ ਰਹਿੰਦੀ ਆ, ਅੱਜ ਕਿਤੇ ਸਰਗੁਣ ਦੇ ਪਾਪਾ ਨਾਲ ਨਾ ਕੋਈ ਕਲੇਸ਼ ਕਰਕੇ ਬੈਠੀ ਹੋਵੇ। ਅੰਦਰ ਆਉਂਦੇ ਆ ਤੇ ਮੈਂ ਅੱਜ ਕਹਿ ਹੀ ਦੇਣਾ ਕਿ ਇਹਨੂੰ ਅੱਜ ਨਾ ਕਾਗਜ਼ ਦਿਖਾ ਹੀ ਦਿਓ, ਨਹੀਂ ਤਾਂ ਇਹਨੇ ਨਹੀਂ ਹਟਣਾ ਰੋਜ਼ ਕਲੇਸ਼ ਪਾਉਣ ਤੋਂ। ਨਿਆਣਿਆਂ ਤੇ ਕਿੰਨਾ ਅਸਰ ਹੁੰਦਾ ਵਿਚਾਰਿਆਂ ਤੇ। ਆ ਗਏ ਤੁਸੀਂ? ਮੈਂ ਤੁਹਾਨੂੰ ਹੀ ਦੇਖਣ ਡਈ ਸੀਗੀ, ਮੈਂ ਕਿਹਾ ਪਤਾ ਨਹੀਂ ਅੱਜ ਪਿੰਦਰ ਕੀ ਕਹਿਣ ਡਈ ਆ ਤੁਹਾਨੂੰ।
ਹਾਂ ਬਸ। ਉਹਨੇ ਕੀ ਕਹਿਣਾ, ਉਹੀ ਗੱਲਾਂ ਪਹਿਲੇ ਵਾਲੀਆਂ ਕਰਦੇ ਪਈ ਸੀ, ਕਹਿਣਾ ਕੀ।
ਹਾਂ, ਤੇ ਮੈਂ ਕਿਹਾ ਰੋਜ਼ ਤਾਂ ਮੇਰੇ ਨਾਲ ਕਲੇਸ਼ ਪਾ ਕੇ ਬੈਠੀ ਰਹਿੰਦੀ, ਕਿਤੇ ਤੁਹਾਡੇ ਨਾਲ ਤਾਂ ਨਹੀਂ ਪਾਈ ਅੱਜ?
ਨਹੀਂ ਨਹੀਂ, ਇੱਦਾਂ ਦੀ ਤੇ ਨਹੀਂ ਹੈਗੀ, ਚਲੋ ਕਿਤੇ ਮਾੜੀ ਮੋਟੀ ਗਲਤੀ ਹੋ ਜਾਂਦੀ ਹੈ, ਛੋਟੀ ਹੈ, ਚਲੋ ਕੋਈ ਨਹੀਂ।
ਨਹੀਂ ਫਿਰ ਵੀ ਕੀ ਕਹਿੰਦੀ ਸੀਗੀ?
ਨਹੀਂ, ਉਹੀ ਗੱਲਾਂ ਕਿ ਇੱਕ ਪੁੱਛਦੀ ਸੀ ਵੀ ਤੁਸੀਂ ਸਾਰਾ ਕੁਛ ਅੱਧਾ ਅੱਧਾ ਕਰਾਇਆ, ਮੈਨੂੰ ਦੱਸਿਆ, ਮੈਨੂੰ ਪਤਾ ਨਹੀਂ ਸੀ ਇਹ ਗੱਲ ਦਾ, ਇੱਦਾਂ ਦੀਆਂ ਗੱਲਾਂ ਬਾਤਾਂ ਕਰਦੀ ਸੀ ਉਹ।
ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੈਨੂੰ ਰਜਿਸਟਰੀਆਂ ਦਿਖਾ ਦਿੰਨੇ ਆ, ਤੇ ਤੁਸੀਂ ਵੀ ਕਹਿ ਦਿੰਦੇ, ਦਿਖਾ ਦਿੰਦੇ ਉਹਨੂੰ ਕਾਗਜ਼।
ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਚੱਲ ਦੇਖ ਆ, ਤੈਨੂੰ ਦਿਖਾ ਦਿੰਦਾ, ਮੈਂ ਲਿਆ ਕੇ ਅੰਦਰੋਂ ਦਿਖਾਉਣਾ ਵਾ।
ਹੂੰ।
ਫਿਰ ਉਹ ਕਹਿੰਦੀ ਨਹੀਂ ਰਹਿਣ ਦਿਓ ਭਾਜੀ, ਮੈਨੂੰ ਤੁਹਾਡੇ ਤੇ ਯਕੀਨ ਆ। ਮੈਂ ਕਿਹਾ ਨਹੀਂ
ਨਹੀਂ ਯਕੀਨ ਨੇ ਨਾ, ਅੱਜ ਯਕੀਨ ਹੋ ਗਿਆ ਆ, ਕੱਲ ਨੂੰ ਫੇਰ ਕਿਸੇ ਦੀਆਂ ਗੱਲਾਂ ਵਿੱਚ ਆਣ ਕੇ ਫੇਰ ਲੜਾਈ ਪਾਊਗੀ ਘਰ ਵਿੱਚ।
ਵੀ ਚੱਲ ਹੈਗਾ, ਜਦੋਂ ਹੁਣ ਆਪਾਂ ਵਾਰ-ਵਾਰ ਜੋ ਕਹਿੰਦੀ ਮੈਂ ਨਹੀਂ ਦੇਖਣੀ, ਹੁਣ ਆਪਾਂ ਜ਼ਬਰਦਸਤੀ ਵੀ ਉਹਨੂੰ ਕੀ ਦਿਖਾਵਾਂਗੇ, ਹੈ ਨਾ। ਤੇ ਜੇ ਉਹ ਕਹੂਗੀ ਤੇ ਉਹਨੂੰ ਕਹੀਂ ਦੇਖ ਲੈ ਜਦੋਂ ਮਰਜ਼ੀ, ਜੇ ਕੋਈ ਗੱਲ ਕਰਦੀ ਹੈ, ਹਨਾ। ਇਹ ਹਾਂ,
ਚੱਲ ਦੇਖ ਲਓ। ਵੈਸੇ ਮੈਂ ਤਾਂ ਸੋਚਿਆ ਸੀ ਐਤਕੀ ਉਹਨੂੰ ਦਿਖਾ ਹੀ ਦੇਣੀ ਆ, ਬਹੁਤ ਕਲੇਸ਼ ਕਰਦੀ ਆ ਰੋਜ਼ ਹੀ।
ਨਹੀਂ ਚੱਲ ਜੇ ਹੁਣ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਆਪਾਂ ਵਾਰ-ਵਾਰ ਵੀ ਕਾਹਤੋਂ ਗੱਲ ਨੂੰ ਉਛਾਲਣਾ। ਬਹਿੰਦੀ ਆ ਤੇ ਬਹਿ ਜਾਵੇ ਤਾਂ ਵਧੀਆ ਗੱਲ ਆ ਨਾ, ਗੱਲ ਹੁਣ ਮੁੱਕਦੀ ਆ ਤੇ ਮੁਕਾਉਣ 'ਚ ਫਾਇਦਾ।
ਚੱਲ ਹੁਣ ਜੇ ਉਹ ਕਹਿੰਦੀ ਆ ਕਿ ਰਜਿਸਟਰੀਆਂ ਮੈਂ ਨਹੀਂ ਦੇਖਣੀਆਂ ਤਾਂ ਰਹਿਣ ਦੋ ਹਨਾ, ਫਿਰ ਕੀ ਐਵੇਂ ਗੱਲ ਵੀ ਵਧਾਉਣ ਦਾ ਫਾਇਦਾ ਨਹੀਂ।
ਆਹੋ, ਨਹੀਂ ਗੱਲ ਨੂੰ ਫਾਇਦਾ ਕੋਈ ਨਹੀਂ ਐਵੇਂ ਵਾਧੂ ਨਾ।
ਤੇ ਪਰ ਇਹ ਆ ਕਿ ਚੱਲ ਹੁਣ ਉਹਦੇ ਦਿਮਾਗ ਤਾਂ ਉਹਦਾ ਕੰਮ ਕਰਨ ਲੱਗ ਗਿਆ ਕਿ ਮੈਨੂੰ ਨਹੀਂ ਵੇਖਣੇ ਚਾਹੀਦੇ ਨਾ ਕਾਗਜ਼, ਤੇ ਯਕੀਨ ਉਹਨੂੰ ਹੋ ਗਿਆ ਆ।
ਹੂੰ
ਤੇ ਪਰ ਆਪਣਾ ਪਿਆਰ ਜਿੱਦਾਂ ਬਣਿਆ ਰਹੂਗਾ, ਸਾਂਝਾ ਘਰ ਤਾਂ ਚੱਲ ਆਪਣਾ ਰਹਿ ਗਿਆ, ਤੇ ਪਰ ਪਿਆਰ ਹੁਣ ਪਤਾ ਨਹੀਂ ਇਦਾਂ ਦਾ ਰਹੂਗਾ ਕਿ ਨਹੀਂ ਰਹੂਗਾ।
ਹਾਂ, ਪਿਆਰ ਤੇ ਕੋਈ ਜੇ ਇੱਕ ਦੂਜੇ ਨਾਲ ਸਹੀ ਚੱਲੋਗੇ, ਜਿੱਦਾਂ ਉਹਦੇ ਅੰਦਰ ਹੋਇਆ ਵੀ ਮਤਭੇਦ, ਮੇਰੇ ਨਾਂ ਨਹੀਂ ਸਾਡੇ ਅੱਧਾ ਕਰਵਾਇਆ, ਇੱਦਾਂ ਦੇ ਆਪਾਂ ਧਿਆਨ ਰੱਖਾਂਗੇ ਇੱਦਾਂ ਦੀਆਂ ਗੱਲਾਂ ਤੋਂ, ਤੇ ਅਗਲੇ ਨੂੰ ਇਹ ਮੌਕਾ ਨਹੀਂ ਦੇਣਾ।
ਹਾਂ।
ਜਿੱਦਾਂ ਹੁਣ ਉਹਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਵੀ ਸਾਡੇ ਨਾਲ ਅੱਧਾ ਕੁਛ ਅੱਧਾ ਸਾਡੇ ਨਾਂ ਆ, ਠੀਕ ਹੈ ਨਾ।
ਹੂੰ।
ਜੇ ਉਹਨੂੰ ਪਤਾ ਹੁੰਦਾ ਤਾਂ ਇਹ ਤਾਂ ਗੱਲ ਨਹੀਂ ਸੀ ਪਹੁੰਚਣੀ। ਇਹੋ ਜਿਹੀਆਂ ਗੱਲਾਂ ਦਾ ਜੋ ਆਪਾਂ ਧਿਆਨ ਰੱਖਾਂਗੇ, ਪਿਆਰ ਦਾ ਕੀ, ਪਿਆਰ ਫਿਰ ਆਪੇ ਬਣ ਜਾਂਦਾ।
ਹਨਾ? ਤੇ ਇਹ ਤਾਂ ਆਪਣੇ ਮਨ ਦੇ ਵਿੱਚ ਹੀ, ਆਪਾਂ ਜਿੰਨਾ ਮਰਜ਼ੀ ਇੱਕ ਦੂਜੇ ਦੇ ਗਾਂਹ ਆਪਾਂ ਵਧਾਵਾਂਗੇ ਪਿਆਰ ਨੂੰ ਤਾਂ ਵਧਣਾ ਆ, ਠੀਕ ਹੈ ਨਾ?
ਹਾਂ।
ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧਾਂਗੇ, ਫੇਰ ਆ ਫਾਇਦਾ।
ਹਾਂ, ਚੱਲ ਅਸੀਂ ਤਾਂ ਪਹਿਲਾਂ ਵੀ ਨਹੀਂ ਕੋਈ ਕਰਦੇ ਸੀਗੇ, ਉਹਦੇ ਦਿਮਾਗ 'ਚ ਇਦਾਂ ਦੀਆਂ ਗੱਲਾਂ ਆਈਆਂ ਆ।
ਹਾਂ।
ਹੁਣ ਚੱਲ।
ਕਿਉਂਕਿ ਜਦੋਂ ਇਦਾਂ ਦੀ ਕਮਜ਼ੋਰੀ ਕਿਤੇ ਦਿਸਦੀ ਹੈ, ਫਿਰ ਬਾਹਰਲਾ ਬੰਦਾ ਉੱਥੋਂ ਹੱਥ ਪਾ ਲੈਂਦਾ ਨਾ, ਅਗਲੇ ਨੂੰ ਭੜਕਾਉਣ ਦੇ ਵਿੱਚ ਉਹਨੂੰ ਫਾਇਦਾ ਹੋ ਜਾਂਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ।
ਪਰ ਅੱਗੇ ਤੋਂ ਖਿਆਲ ਰੱਖਣਾ ਕਿ ਗੋਪੀ ਦੀਦੀ ਦੇ ਕੋਲ ਇਹ ਘੱਟ ਹੀ ਬੈਠੇ ਉੱਠੇ।
ਨਹੀਂ, ਬੈਠਣ ਦੀ ਗੱਲ ਇਹ ਨਾ ਕਿ ਤੂੰ ਆਪਣੇ ਅੰਦਰ ਵੀ ਥੋੜ੍ਹੀ ਸਮਝ ਚਾਹੀਦੀ ਨਾ ਵੀ ਕੋਈ ਸਾਨੂੰ ਭੜਕਾ ਰਿਹਾ ਵਾ, ਜਿਸ ਚੀਜ਼ ਬਾਰੇ ਉਹ ਬੋਲ ਰਿਹਾ, ਕਿ ਅਸੀਂ ਆਪ ਖੁਦ ਜਾ ਕੇ ਸਿੱਧਾ ਹੀ ਪੁੱਛ ਲਈਏ।
ਪਰ ਜਦੋਂ ਇਦਾਂ ਦੀ ਚੁੱਕਣਾ ਮਿਲਦੀ ਹੈ ਨਾ, ਉਦੋਂ ਬੰਦੇ ਦਾ ਦਿਮਾਗ ਨਹੀਂ ਕੰਮ ਕਰਦਾ ਹੈਗਾ।
ਹਾਂ, ਚਲੋ।
ਉਹਨੂੰ ਫਿਰ ਉਹਦੀਆਂ ਹੀ ਗੱਲਾਂ ਚੰਗੀਆਂ ਲੱਗਦੀਆਂ ਆ, ਦੂਜਿਆਂ ਦੀਆਂ ਨਹੀਂ ਲੱਗਦੀਆਂ, ਭਾਵੇਂ ਕੋਈ ਜਿੰਨਾ ਮਰਜ਼ੀ ਸਮਝਾਈ ਜਾਵੇ।
ਲੱਗਦੀਆਂ, ਹਾਂ। ਕੋਈ ਗੱਲ ਨਹੀਂ, ਚੱਲ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਗਿਆ।
ਹਾਂ।
ਬਹੁਤ ਇੰਨਾ ਕੁਛ, ਸ਼ੁਕਰ ਆ ਮਾਲਕ ਦਾ ਨਾ।
ਆਹੋ।
ਘਰ ਵਾਪਸ ਆਈ।
ਘਰ ਆਪਣਾ ਵਧੀਆ ਰਹਿ ਜੂਗਾ।
ਵਧੀਆ ਰਹਿ ਜੂਗਾ, ਹਾਂ।
ਚਲੋ ਠੀਕ ਆ ਫਿਰ, ਮੈਂ ਵੀ ਕਰਾਂ ਕੰਮ ਕਾਰ ਰਸੋਈ ਵਿੱਚ।
ਠੀਕ ਆ, ਹਾਂ, ਚਲੋ।
ਦੀਦੀ, ਤੁਸੀਂ ਕਿੱਧਰ ਤੁਰੇ ਆ?
ਮੈਂ ਤਾਂ ਪਲਾਟ ਵੱਲ ਹੀ ਚੱਲੀ ਸੀਗੀ, ਮੈਂ ਗਾਵਾਂ ਦੇਖ ਆਵਾਂ। ਤੂੰ ਕਿੱਥੋਂ ਆਈ ਆ?
ਮੈਂ ਵੀ ਉੱਥੋਂ ਹੀ ਆਈ ਆ, ਤੇ ਉਹ ਬੈਠੀਆਂ ਸੀ ਗਾਵਾਂ ਤਾਂ।
ਮੈਨੂੰ ਪਤਾ ਨਹੀਂ ਸੀ, ਮੈਂ ਕਿਹਾ ਸ਼ਾਇਦ ਤੂੰ ਹਵੇਲੀ ਜਾਂ, ਮੈਂ ਤਾਂ ਉੱਧਰ ਵੇਖਿਆ ਹੀ ਨਹੀਂ।
ਨਹੀਂ ਨਹੀਂ, ਸੀਗੀ ਤਾਂ ਮੈਂ ਹਵੇਲੀ ਦੇ ਵਿੱਚ ਹੀ।
ਹਾਂ।
ਫਿਰ ਮੈਂ ਕਿਹਾ ਨਾਲੇ ਮੈਂ ਗਾਵਾਂ ਦੇਖ ਆਉਣੀ ਆ ਤੇ ਨਾਲੇ ਮੈਂ ਦੇਖਦੀ ਗੋਪੀ ਦੀਦੀ ਕਿਤੇ ਰਸਤੇ 'ਚ ਮਿਲ ਜਾਵੇ ਤੇ ਚੰਗੀ ਗੱਲ ਆ, ਨਹੀਂ ਤੇ ਫਿਰ ਮੈਂ ਉਹਦੇ ਘਰ ਜਾ ਕੇ ਆਉਣਾ ਹੁਣ।
ਤੇ ਹੁਣ ਤੂੰ ਉਹਦੇ ਘਰ ਕੀ ਕਰਨ ਜਾਣਾ, ਛੱਡ ਪਰਾਂ, ਰਹਿਣ ਦਿੰਨੇ।
ਨਹੀਂ, ਮੈਂ ਜਾਣਾ ਹੈ ਇੱਕ ਵਾਰੀ, ਮੈਂ ਉਹਨੂੰ ਚੰਗੀ ਤਰ੍ਹਾਂ ਪੁੱਛਣਾ ਜ਼ਰੂਰ ਆ।
ਆਹੋ, ਪੁੱਛਣ ਨੂੰ ਤਾਂ ਓਦਾਂ ਮੇਰਾ ਵੀ ਦਿਲ ਕਰਦਾ ਆ ਕਿ ਕੋਈ ਕਸਰ ਨਹੀਂ ਛੱਡੀ ਉਹਨੇ ਆਪਣੇ ਘਰ ਕਲੇਸ਼ ਪਾਉਣ ਦੀ।
ਉਹ ਤਾਂ ਚਲੋ ਭਾਜੀ ਨੇ ਹੁਣ ਸੱਚ ਦੱਸ ਦਿੱਤਾ ਤੇ ਚੰਗੀ ਗੱਲ ਹੋ ਗਈ, ਨਹੀਂ ਤਾਂ ਸਾਡਾ ਘਰ ਤੇ ਹੁਣ ਹੋ ਜਾਣਾ ਸੀ ਨਾ ਖੇਰੂ ਖੇਰੂ।
ਆਹੋ।
ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਨਾ ਹੁਣ, ਮੈਨੂੰ ਇਹ ਆ ਕਿ ਮੈਂ ਫਟਾਫਟ ਉਹਨੂੰ ਮਿਲਾਂ ਤੇ ਉਹਨੂੰ ਪੁੱਛਾਂ ਤੇ ਸਹੀ ਇੱਕ ਵਾਰੀ ਵੀ ਤੈਨੂੰ ਗੱਲ ਕੀ ਆ, ਤੂੰ ਆਪਣਾ ਘਰ ਤੇ ਨਹੀਂ ਚੱਜ ਨਾਲ ਰੱਖਿਆ ਤਾਂ ਹੁਣ ਸਾਡਾ ਹੀ ਰਹਿਣ ਦੇ।
ਇਹਨੂੰ ਤਾਂ ਆਦਤ ਹੀ ਆ, ਕਿਤੇ ਨਾ ਕਿਤੇ ਕਿਸੇ ਘਰ ਵੜੀ ਹੋਣੀ ਆ, ਉਹ ਕਿਹੜਾ ਘਰ ਬਹਿਣ ਵਾਲੀ ਆ।
ਆਹੋ, ਅੱਗੇ ਤਾਂ ਇੱਥੇ ਰਾਵਾਂ ਤੇ ਰਹਿੰਦੀ, ਅੱਜ ਦਿਸਣ ਹੀ ਨਹੀਂ ਡਈ ਹੈਗੀ।
ਜਾਂ ਤਾਂ ਮੈਨੂੰ ਲੱਗਦਾ ਕਿਤੇ ਉਹਨੂੰ ਤਾਂ ਨਹੀਂ ਕਿਤੇ ਪਤਾ ਲੱਗ ਗਿਆ ਵੀ ਪਿੰਦਰ ਨੇ ਮੈਨੂੰ ਫੜਨਾ ਅੱਜ।
ਤੇ ਫੜ ਤੇ ਉਹ ਲੈਣੀ ਆ ਮੈਂ, ਜਦੋਂ ਮੇਰੇ ਹੱਥ ਆ ਗਈ, ਮੈਂ ਤਾਂ ਜ਼ਰੂਰ ਉਹਨੂੰ ਪੁੱਛਣਾ ਇੱਕ ਵਾਰੀ।
ਆਹੋ, ਪੁੱਛਣਾ ਚਾਹੀਦਾ।
ਮੇਰਾ ਤੇ ਜੀ ਕਰਦਾ ਮੈਂ ਭਾਜੀ ਹੁਣਾਂ ਨੂੰ ਵੀ ਦੱਸ ਕੇ ਆਵਾਂ ਵੀ ਆਹ ਕੰਮ ਕਰਦੀ ਫਿਰਦੀ ਗਲੀ ਗਵਾਂਢ।
ਹਾਂ, ਉਹਨਾਂ ਵਿਚਾਰਿਆਂ ਨੇ ਕੀ ਕਹਿਣਾ, ਉਹ ਤਾਂ ਵਿਚਾਰੇ ਅੱਗੇ ਹੀ ਇਹ ਤੋਂ ਡਰਦੇ ਫਿਰਦੇ ਆ।
ਆਹੋ, ਪਰ ਫਿਰ ਵੀ ਬੰਦੇ ਨੂੰ ਮਾੜੀ ਮੋਟੀ ਤੇ ਸ਼ਰਮ ਚਾਹੀਦੀ ਆ ਨਾ ਵੀ ਤੂੰ ਗਵਾਂਢ ਮੱਥਾ ਕੀ ਕੰਮ ਕਰਨ ਡਈ ਆ।
ਜੇ ਕਿਤੇ ਆਪਾਂ ਨੂੰ ਮਿਲ ਗਈ ਨਾ, ਫਿਰ ਆਪਾਂ ਦੋਨੇ ਜਾਣੀਆਂ ਹੀ ਉਹਨੂੰ ਪੁੱਛਾਂਗੇ। ਦੇਖੀਂ ਫਿਰ ਅੱਗੇ ਤੋਂ ਕਿਸੇ ਘਰ ਕਲੇਸ਼ ਨਹੀਂ ਪਾਊਗੀ ਉਹ।
ਹੁਣ ਨਾ ਮੱਤ ਤੈਨੂੰ ਮੈਂ ਚੰਗੀ ਤਰ੍ਹਾਂ ਦਉਣੀ ਆ। ਦੇਖਿਓ ਇਹਦੀ ਜਠਾਣੀ ਕਿੰਨੀ ਖੁਸ਼ ਹੁੰਦੀ ਵੀ ਚੰਗੀ ਮੱਤ ਦਿੱਤੀ ਇਹਨਾਂ ਨੇ ਉਹਨੂੰ।
ਆਹੋ, ਉਹ ਵਿਚਾਰੀ ਨੂੰ ਵੇਖ ਲਾ ਇਹਨੇ ਕਿੱਦਾਂ ਖੂੰਜੇ ਲਾਤਾ ਆ।
ਉਹ ਤਾਂ ਬੋਲਦੀ ਨਹੀਂ ਤੇ।
ਆਹੋ।
ਉਹਨੂੰ ਤਾਂ ਪਤਾ ਨਹੀਂ ਕੀ, ਮੈਨੂੰ ਤਾਂ ਇਹ ਪਤਾ ਨਹੀਂ ਅੱਜ ਗਿਆ ਕਿੱਥੇ ਆ।
ਆਹੋ, ਕਿਤੇ ਦਿਸਣ ਹੀ ਨਹੀਂ ਡਈ।
ਤੁਸੀਂ ਇੱਥੇ ਖੜੀਆਂ ਵਾ? ਤੇ ਅਸੀਂ ਵੀ ਤੁਹਾਨੂੰ ਹੀ ਲੱਭਣ ਡਏ ਸੀਗੇ।
ਅੱਛਾ, ਤੁਸੀਂ ਮੈਨੂੰ ਕਾਹਤੋਂ ਲੱਭਣ ਡੀਆਂ?
ਤੁਸੀਂ ਕੰਮ ਹੀ ਬੜੇ ਵਧੀਆ ਕਰਦੇ ਹੋ ਤੇ ਤੁਹਾਨੂੰ ਹੀ ਲੱਭਣਾ ਫਿਰ।
ਕੰਮ ਤੇ ਵੈਸੇ ਮੈਂ ਵਧੀਆ ਹੀ ਕਰਦੀ ਆ, ਕੰਮ ਤੇ ਮੈਂ ਕੋਈ ਮਾੜਾ ਨਹੀਂ ਕਰਦੀ।
ਹਾਂ, ਐਤਕੀ ਵੀ ਬੜਾ ਵਧੀਆ ਕੀਤਾ ਜਿਹੜਾ ਮੇਰੇ ਨਾਲ ਕੀਤਾ ਨਾ, ਬਹੁਤ ਵਧੀਆ ਕੰਮ ਕੀਤਾ ਤੁਸੀਂ।
ਪਿੰਦਰ, ਤੇਰੇ ਨਾਲ ਮੈਂ ਕੀ ਕਰਤਾ?
ਨਾ ਕੀ ਇੰਨਾ ਕੁਛ ਤਾਂ ਕਰ ਛੱਡਿਆ ਤੁਸੀਂ, ਕੋਈ ਕਸਰ ਛੱਡੀ ਆ?
ਤੇ ਕਿਉਂ?
ਉਹ ਤਾਂ ਚੱਲ ਹੁਣ ਇਹਦੀ ਸਿਆਣਪ ਆ ਵੀ ਤੁਹਾਡੀਆਂ ਗੱਲਾਂ 'ਚ ਨਹੀਂ ਆਈ।
ਲੈ, ਗੱਲਾਂ ਚ ਆਉਣ ਦੀ ਕਿਹੜੀ ਗੱਲ ਵਾ? ਮੈਂ ਤਾਂ ਸਹੀ ਸਲਾਹ ਦਿੰਦੀ ਆ, ਜੇ ਕਿਸੇ ਨੇ ਮੰਨਣੀ ਮੰਨੇ, ਜੇ ਨਹੀਂ ਮੰਨਣੀ ਨਾ ਸਹੀ।
ਨਹੀਂ, ਪਹਿਲਾਂ ਮੈਨੂੰ ਇਹ ਦੱਸੋ ਵੀ ਇਧਰੋਂ ਕੀ ਲੈ ਕੇ ਆਏ ਅੱਜ? ਕੀ ਕਰਨ ਗਏ ਸੀ ਇੰਦਰਜੀਤ ਹੁਣਾਂ ਦੇ ਘਰ?
ਅੱਜ ਵੀ ਕਿਸੇ ਘਰ ਕਲੇਸ਼ ਹੀ ਪਾਉਣ ਗਏ ਹੋਣੇ ਆ।
ਉਦਾਂ ਹੀ ਮੈਂ ਤੇ ਕਿਹਾ ਚੱਲ ਨਿਆਣਿਆਂ ਨਾਲ ਖੇਡ ਆਉਂਦੇ ਆ।
ਨਿਆਣਿਆਂ ਨਾਲ ਖੇਡਣ ਆਏ ਸੀ ਕਿ ਗੱਲਾਂ ਕਰਨ ਆਏ ਸੀ ਇੱਥੇ ਵੀ ਕਿਸੇ ਨਾਲ?
ਮੈਂ ਕਿਸੇ ਨੂੰ ਗੱਲਾਂ ਨਹੀਂ ਕਰਦੀ ਹੈਗੀ।
ਗੱਲਾਂ ਨਹੀਂ ਕਰਦੇ? ਤੁਸੀਂ ਤੇ ਇੰਨੀਆਂ ਗੱਲਾਂ ਕਰਦੇ ਆ, ਤੁਸੀਂ ਕੀ ਕੁਛ ਬੋਲਦੇ ਹੁੰਦੇ ਸੀ ਇਹਨਾਂ ਬਾਰੇ?
ਮੇਰੀ ਗੱਲ ਸੁਣ, ਮੈਂ ਅਗਲੇ ਬੰਦੇ ਨੇ ਸਲਾਹ ਦੇਣੀ ਹੁੰਦੀ, ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ।
ਇਹ ਕੋਈ ਸਲਾਹ ਹੀ ਦੱਸ, ਇਹ ਮੰਨਣ ਵਾਲੀ ਸਲਾਹ ਸੀਗੀ?
ਇਹ ਤਾਂ ਚੁੱਕਣਾ ਸੀਗੀ, ਇਹ ਸਲਾਹ ਨਹੀਂ ਸੀਗੀ।
ਨਹੀਂ, ਜੇ ਮੈਂ ਮੰਨਣ ਵਾਲੀ ਨਹੀਂ ਹੈਗੀ, ਫਿਰ ਤੂੰ ਮੇਰੇ ਘਰ ਕੀ ਕਰਨ ਗਈ ਸੀਗੀ?
ਤੇ ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਇਹੋ ਹੀ ਸੋਚੀ ਗਈ ਨਾ ਵੀ ਤੁਸੀਂ ਸੱਚੇ ਆ ਤੇ ਮੈਂ ਤੁਹਾਡੇ ਘਰ ਚਲੇ ਗਈ। ਮੈਂ ਤਾਂ ਇੱਕ ਦਿਨ ਗਈ, ਤੁਸੀਂ ਸਾਡੇ ਘਰ ਕਿੰਨੀ ਵਾਰੀ ਆਏ?
ਮੈਂ ਤੇ ਜਾਂਦੀ ਆ, ਮੈਂ ਤਾਂ ਹਰ ਇੱਕ ਤੇ ਸਹੇਲੀ ਭੈਣ ਨੂੰ ਮਿਲਦੀ ਆ।
ਸਹੇਲੀ ਭੈਣ ਨੂੰ ਮਿਲਦੀ ਆ ਅਗਲਿਆਂ ਦੇ ਘਰੇ।
ਨਾ ਪਿੰਦਰ, ਤੇਰੇ ਖਿਲਾਫ ਮੈਨੂੰ ਵੀ ਇਹ ਕਹਿੰਦੀ ਹੁੰਦੀ ਸੀਗੀ, ਪਰ ਮੈਂ ਇਹਦੀਆਂ ਗੱਲਾਂ ਨਹੀਂ ਸੁਣੀਆਂ। ਤੇਰੇ ਕੋਲ ਕੁਛ ਹੋਰ, ਤੇਰੇ ਕੋਲ ਕੁਛ ਹੋਰ ਕਰਦੀ ਸੀ ਤੇ ਮੇਰੇ ਕੋਲ ਕੁਛ ਹੋਰ ਕਰਦੀ ਸੀ।
ਤੁਸੀਂ ਬੜੀਆਂ ਆਪਣੇ ਆਪ 'ਚ ਸਿਆਣੀਆਂ ਬੜੀਆਂ ਅੱਜ।
ਤੇ ਅਸੀਂ ਸਿਆਣੀਆਂ ਹੈਗੀਆਂ, ਸਿਆਣੀਆਂ ਬਣੀਆਂ ਕੀ ਆ? ਸਾਨੂੰ ਕੌਣ ਮਾੜਾ ਕਹਿੰਦਾ?
ਨਹੀਂ,
ਸਾਨੂੰ ਤਾਂ ਸਾਰੇ ਮਹੱਲੇ ਵਾਲੇ ਸਿਆਣੇ ਕਹਿੰਦੇ ਆ।
ਆਹੋ, ਬੜੀਆਂ ਸਿਆਣੀਆਂ, ਤਾਂ ਹੀ ਲੜ ਲੜ ਕੇ ਮਰਨ ਦੀਆਂ ਸੀ ਨਾ ਫਿਰ।
ਤੇ ਲੜਾਉਣੀ ਤੇ ਤੂੰ ਪਈ ਸੀਗੀ।
ਤੇ ਲੜਾਉਣ ਦੀ ਕਿਹੜੀ ਗੱਲ ਆ? ਹਰ ਇੱਕ ਨੇ ਆਪਣੀ ਗੱਲ ਕਰਨੀ ਹੁੰਦੀ ਆ। ਇਹ ਆਪਣੀ ਆਪਣੀ ਸਮਝ ਹੁੰਦੀ ਆ, ਕਿਸੇ ਨੇ ਸਮਝਣਾ, ਕਿਸੇ ਨੇ ਨਹੀਂ ਸਮਝਣਾ।
ਤੇ ਫਿਰ ਤੈਨੂੰ ਕਿਉਂ ਨਹੀਂ ਸਮਝ ਆਈ?
ਇਹ ਤਾਂ ਤੁਸੀਂ ਬਾਅਦ ਚ ਬੰਦਾ ਪਛਤਾਓਗੀਆਂ ਫਿਰ।
ਐਵੇਂ ਪਛਤਾਵਾਂਗੇ?
ਆਹੋ,
ਕਿਹੜੀ ਗੱਲੋਂ ਪਛਤਾਉਣਾ ਮੈਨੂੰ ਦੱਸੋ ਤੁਸੀਂ, ਕਿਹੜੀ ਗੱਲੋਂ ਪਛਤਾਉਣਾ ਇਹ?
ਸਮਾਂ ਆਉਣ ਤੇ ਪਤਾ ਲੱਗ ਜੂਗਾ ਆਪੇ।
ਹਾਂ, ਲੜਾਈ
ਪਛਤਾਉਣਾ ਤਾਂ ਤੁਸੀਂ ਆ ਜਿਹੜੇ ਲੋਕਾਂ ਦੇ ਘਰ ਪਾੜਦੇ ਫਿਰਦੇ ਆ।
ਮੈਂ ਕੋਈ ਨਹੀਂ ਪਛਤਾਉਂਦੀ ਹੈਗੀ।
ਮੈਂ ਜਾ ਕੇ ਦੱਸਦੀ ਨਾ ਤੁਹਾਡੇ ਉਹ ਜੇਠ ਨੂੰ ਤੇ ਨਾਲੇ ਭਾਜੀ ਹੁਣਾਂ ਨੂੰ ਦੱਸ ਕੇ ਆਉਣੀ ਆ ਵੀ ਆਹ ਕਰਤੂਤਾਂ ਕਰਦੇ ਫਿਰਦੇ ਆ ਇਹ।
ਤੇ ਤੂੰ ਦੱਸ ਦੇ ਜਾ ਕੇ, ਮੈਂ ਉਹਨਾਂ ਤੋਂ ਡਰਦੀ ਆ?
ਆਹੋ, ਡਰਦੀ ਤਾਂ ਤੂੰ ਦੀਦੀ ਕਿਸੇ ਤੋਂ ਵੀ ਨਹੀਂ ਆ, ਡਰਦੀ ਤਾਂ ਤੂੰ ਵਾਕਈ ਕਿਸੇ ਤੋਂ ਵੀ ਨੀ ਗੀ। ਜਿਹੜੀ ਤੂੰ ਸਾਰੇ ਮਹੱਲੇ ਦੇ ਘਰ ਘਰ ਜਾ ਕੇ ਫਿਰਦੀ ਆ ਨਾ, ਤੇ ਕਿਸੇ ਦਿਨ ਤੂੰ ਕੁੱਟ ਖਾ ਕੇ ਜਾਣੀ ਕਿਸੇ ਤੋਂ।
ਮੈਨੂੰ ਕੌਣ ਕੁੱਟੂਗਾ?
ਤੇ ਜੇ ਮੈਂ ਹੀ ਕੁੱਟਦਾ।
ਇਹੋ ਜਿਹੀਆਂ ਗੱਲਾਂ ਜਿਹੜੀਆਂ ਨਾ ਕਿਸੇ ਹੋਰ ਤੋਂ ਜਾ ਕੇ ਕਰ।
ਤੁਸੀਂ ਨਾ ਆਹ ਗਲੀ ਭੁੱਲ ਜਾਓ, ਇਸ ਗਲੀ 'ਚ ਪਤਾ ਆ ਤੁਹਾਨੂੰ ਕਿ ਕੁਲਜੀਤ ਤੇ ਪਿੰਦਰ ਰਹਿੰਦੀਆਂ ਆ।
ਮੈਨੂੰ ਕੀ ਲੋੜ ਪਈ ਇਹ ਗਲੀ ਚ ਆਉਣ ਦੀ? ਤੇ ਤੁਸੀਂ ਵੀ ਮੇਰੇ ਘਰ ਨਾ ਆਇਓ ਫਿਰ। ਬਣੀਆਂ ਤੁਸੀਂ ਆਪਣੇ ਆਪ ਚ।
ਨਹੀਂ, ਹੁਣ ਜਾਨੀ ਕਿੱਧਰ ਆ? ਹੁਣ ਚੱਜ ਨਾਲ ਗੱਲ ਤੇ ਸੁਣ
ਆਹ ਹੁਣ
ਮੈਂ
ਕੇ ਜਾ।
ਭੱਜਦੇ ਕਿਉਂ?
ਕਾਹਤੋਂ ਗੱਲ ਕਰਾਂ?
ਹਾਂ, ਭੱਜੀ ਭੱਜੀ ਭੱਜਦੀ ਤੇ ਐ ਆ ਜਿਵੇਂ ਹੁਣ ਕੇ
ਆਪੇ ਕਰੀ ਜਾਓ ਤੁਸੀਂ। ਆਹੋ, ਨਹੀਂ ਗੱਲਾਂ ਤੇ ਤੁਸੀਂ ਮੇਰੇ ਲਾਗੇ ਬਹਿ ਬਹਿ ਕੇ ਕਰਦੀਆਂ ਸੀਗੀਆਂ।
ਆਹ
ਤੁਹਾਨੂੰ ਕਿਹਨੇ ਕਿਹਾ ਸੀ ਮੇਰੇ ਲਾਗੇ ਬਹਿ ਕੇ ਗੱਲ ਕਰੋ? ਹਰ ਇੱਕ ਨੇ ਆਪਣੇ ਘਰ ਆਉਣਾ ਹੁੰਦਾ।
ਇਹਦਾ ਮਤਲਬ ਤੂੰ ਮੰਨਦੀ ਆ ਕਿ ਤੇਰੇ ਲਾਗੇ ਬਹਿਣਾ ਨਹੀਂ ਚਾਹੀਦਾ। ਤੂੰ ਹੈ ਹੀ ਮਾੜੀ ਆ, ਤਾਂ ਹੀ ਤੂੰ ਕਹਿੰਦੀ ਆ ਵੀ ਮੇਰੇ ਲਾਗੇ ਨਾ ਬੈਠੋ।
ਆਹ ਤੁਸੀਂ ਤੇ ਚੰਗੀਆਂ ਸਤੀਆਂ ਸਵਿਤਰੀਆਂ।
ਹਾਂ, ਲੋਕਾਂ ਦੇ ਘਰ ਪਾੜਦੀ ਫਿਰਦੀ ਆ।
ਲੈ ਹੁਣ ਵੇਖ ਕਿੱਦਾਂ ਭੱਜਦੀ ਜਾਂਦੀ।
ਇਹਨੇ ਭੱਜਣਾ ਹੀ ਆ, ਝੂਠੀ ਜੋ ਆ।
ਆਹੋ,
ਹਾਂ, ਵੇ ਹੁਣ ਕਿਵੇਂ ਹੁਣ ਪਿੱਛਾ ਨਹੀਂ ਭੌਂ ਕੇ ਵੇਖਣ ਡਈ ਹੈਗੀ।
ਹੁਣ ਇਹਨੂੰ ਇਹ ਵੀ ਹੋਣਾ ਨਾ ਕਿ ਮੇਰੇ ਘਰ ਜਾ ਕੇ ਵੀ ਨਾ ਕਿਤੇ ਦੱਸ ਦੇਣਾ।
ਨਹੀਂ, ਮੇਰਾ ਉਹਦਾ ਜੀਅ ਤੇ ਕਰਦਾ ਵਾ ਵੀ ਮੈਂ ਭਾਜੀ ਹੁਣਾਂ ਨੂੰ ਦੱਸ ਕੇ ਆਵਾਂ।
ਆਹੋ, ਬੜੀ ਚਲਾਕ ਆ, ਅੱਗੇ ਤੋਂ ਧਿਆਨ ਰੱਖੀਂ। ਵੇਖਿਆ ਨੂੰ ਪਤਾ ਲੱਗ ਗਿਆ ਨਾ ਤੈਨੂੰ ਕਿ ਮੇਰੇ ਕੋਲ ਵੀ ਤੇਰੀਆਂ ਚੁਗਲੀਆਂ ਕਰਦੀ ਸੀਗੀ।
ਹਾਏ ਹਾਏ, ਮੈਨੂੰ ਕੀ ਪਤਾ ਸੀਗਾ ਵੀ ਇਹ ਇਦਾਂ ਦੀ ਆ। ਹਾਏ, ਕਿਤੇ ਇਹਨੇ ਇੰਨੀਆਂ ਮਿੱਠੀਆਂ ਮਿੱਠੀਆਂ ਮੇਰੇ ਨਾਲ ਗੱਲਾਂ ਕਰਨੀਆਂ ਨਾ ਕਿਤੇ, ਮੇਰਾ ਤਾਂ ਜੀ ਕਰਦਾ ਸੀ ਇੱਥੇ ਹੀ ਥੱਲੇ ਦੱਬ ਲਾਂ ਤੇ ਮੈਂ ਕੁੱਟਾਂ ਚੰਗੀ ਫੜ ਕੇ ਇਹਨੂੰ।
ਇਹਨੇ ਨਾ ਜਿੱਦਾਂ ਇਹ ਕਰਦੀ ਫਿਰਦੀ, ਇਹਨੇ ਕਿਸੇ ਤੋਂ ਕੁੱਟ ਖਾ ਹੀ ਲੈਣੀ ਆ। ਆਪਾਂ ਕਿਉਂ ਐਵੇਂ ਮਾੜਾ ਬਣਨਾ?
ਉਹ ਤਾਂ ਆਪਾਂ ਮੁਹੱਲੇ ਦੇ ਵਿੱਚ ਇੱਥੇ ਘਰਾਂ ਦੇ ਕੋਲ ਹੀ ਨਾ ਆਪਣਿਆਂ ਦੇ।
ਆਹੋ।
ਜੇ ਕਿਤੇ ਉੱਥੇ ਪਲਾਟ ਕੋਲ ਮੈਨੂੰ ਮਿਲ ਪੈਂਦੀ ਨਾ ਤੇ ਅੱਜ ਦੀਦੀ ਮੈਂ ਸੱਚੀ ਕੁੱਟ ਦੇਣੀ ਸੀ ਫੜ ਕੇ।
ਆਹੋ। ਚੱਲ ਕੋਈ ਨੀ, ਤੂੰ ਠੰਡ ਰੱਖ, ਚੱਲ ਆਪਾਂ ਚੱਲੀਏ ਘਰ। ਇਹਨੇ ਤਾਂ ਹੁਣ ਇਧਰੋਂ ਨਿਕਲੀ ਆ ਤੇ ਉਧਰ ਵੜ ਜਾਣਾ, ਉਧਰੋਂ ਨਿਕਲੀ ਉਧਰ ਵੜ ਜਾਣਾ।
ਮੈਨੂੰ ਨਹੀਂ ਲੱਗਦਾ ਹੁਣ ਕਿਸੇ ਦੇ ਘਰੇ ਵੜੂਗੀ, ਅੱਜ ਫੜੀ ਗਈ ਨਾ।
ਆਏ ਹਾਏ, ਤੈਨੂੰ ਕੀ ਲੱਗਦਾ ਆ ਕਿ ਇਹ ਹਟ ਜੂਗੀ? ਇਹ ਏਦਾਂ ਨਹੀਂ ਹਟਦੀਆਂ ਹੁੰਦੀਆਂ। ਚੱਲ ਆ ਜਾ ਚੱਲੀਏ।
ਮੈਂ ਤਾਂ ਕਿਹਾ ਇਹਨੂੰ ਮੱਤ ਦੇਣੀ ਅੱਜ ਚੰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਹ ਸਾਡੀ ਜਿਹੜੀ ਵੀਡੀਓ ਆ ਸਾਂਝਾ ਪਰਿਵਾਰ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਹ ਵੀਡੀਓ ਦੇ ਵਿੱਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਜਿਹੜਾ ਹੈਗਾ ਵਾ, ਜਦੋਂ ਕੋਈ ਬਾਹਰੋਂ ਕੋਈ ਗੱਲ ਪਤਾ ਲੱਗਦੀ ਆ ਜਾਂ ਦੂਸਰਾ ਕੋਈ ਆਪਣੀ ਗੱਲ ਕਹਿੰਦਾ ਵਾ, ਉੱਤੇ ਆਪਣੇ ਘਰ ਆਣ ਕੇ ਇੱਕ ਪਰਿਵਾਰਿਕ ਮੈਂਬਰਾਂ ਦੇ ਨਾਲ ਵਿਚਾਰ ਜ਼ਰੂਰ ਕਰਨੀ ਚਾਹੀਦੀ ਆ। ਜੇ ਅਸੀਂ ਇਸ ਤਰ੍ਹਾਂ ਆਣ ਕੇ ਵਿਚਾਰ ਕਰਾਂਗੇ ਤੇ ਜਿਹੜੇ ਪਰਿਵਾਰ ਆ ਉਹ ਟੁੱਟਣਗੇ ਨਹੀਂ। ਤੇ ਇਹਦੇ ਵਿੱਚ ਵੀ ਇਸੇ ਤਰ੍ਹਾਂ ਦੀ ਜਿਹੜੀ ਆ ਸਟੋਰੀ ਲਿਆਂਦੀ ਸੀਗੀ। ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਫਿਰ ਸਾਨੂੰ ਅੱਗੇ ਹੌਸਲਾ ਮਿਲਦਾ ਰਹੇ ਵੀਡੀਓ ਵਧੀਆ ਤੋਂ ਵਧੀਆ ਲਿਆਉਣ ਦਾ। ਤੇ ਵੀਡੀਓ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਹੌਸਲਾ ਮਿਲਦਾ ਰਹੇ ਤੇ ਅੱਗੇ ਤੋਂ ਅਸੀਂ ਕੁਝ ਨਵਾਂ ਲੈ ਕੇ ਆਈਏ।
ਤੇ ਜੋ ਸਾਡੀਆਂ ਗਲਤੀਆਂ ਹੋਣ, ਅਸੀਂ ਉਹਨਾਂ ਵਿੱਚ ਸੁਧਾਰ ਕਰ ਸਕੀਏ, ਇਸ ਕਰਕੇ ਕਮੈਂਟ ਜ਼ਰੂਰ ਜਿਹੜਾ ਉਹ ਕਰਿਆ ਕਰੋ। ਧੰਨਵਾਦ।
ਧੰਨਵਾਦ।